ਇਹ ਮੱਝ ਜਿਹੜੀ ਆ ਸ਼ਾਹਕੋਟ ਏਰੀਏ ਦੇ ਪਿੰਡ ਗੱਟਾ ਮੁੰਡੀ ਕਾਸੂ ਦੇ ਸਰਦਾਰ ਚਮਕੌਰ ਸਿੰਘ ਹੋਣਾ ਦੀ ਮੱਝ ਆ ਜੀ। ਤਿੰਨ ਸੂਏ ਦੇ ਚੁੱਕੀ ਆ ਤੇ ਚੌਥਾ ਸੂਆ ਇਹਦਾ ਆਏ ਨੇ ਦੇਣਾ ਆ। ਹੁਣ ਗੱਭਣ ਮੱਝ ਆ, ਸੂਣ ਵਾਲੀ ਮੱਝ ਆ। ਇਹ ਸੂਣ ਵਾਲੀ ਮੱਝ ਜਿਹੜੀ ਆ, ਇਹ ਜੇ ਕੋਈ ਵੀਰ ਭਰਾ ਲੈਣਾ ਚਾਹੁੰਦਾ ਤਾਂ ਸਰਦਾਰ ਚਮਕੌਰ ਸਿੰਘ ਉਹਨਾਂ ਦਾ ਨੰਬਰ ਡਿਸਪਲੇ ਕਰਦਾ, ਉਹਨਾਂ ਨਾਲ ਗੱਲ ਕਰ ਸਕਦਾ। ਪਿਓਰ ਮੁਰਾ ਨਸਲ ਦੀ ਮੱਝ ਆ, ਤਿੰਨ ਸੂਏ ਪਹਿਲਾਂ ਦੇ ਚੁੱਕੀ ਆ, ਚੌਥੀ ਵਾਰੀ ਹੁਣ ਇਹਨੇ ਸੂਣਾ ਆ। ਪਿਓਰ ਮੁਰਾ ਨਸਲ ਦੀ। ਇਹਦੀ ਮਾਂ ਦਾ ਜਿਹੜਾ ਦੁੱਧ ਸੀਗਾ ਉਹ ਤਕਰੀਬਨ ਸੋਲਾਂ ਕੁ ਕਿਲੋ ਇਹਨਾਂ ਨੇ ਦੱਸਿਆ ਆ, ਤੇ ਇਹ ਜਿਹੜੀ ਮੱਝ ਆ ਇਹਨਾਂ ਨੂੰ ਅਠਾਰਾਂ ਤੋਂ ਉੱਨੀ ਕਿਲੋ ਦਿੰਦੀ ਰਹੀ ਆ।
ਹਾਂਜੀ ਹਾਂਜੀ।
ਅੱਜ ਤੱਕ ਇਹਨੂੰ ਕੋਈ ਸਮੱਸਿਆ ਨਹੀਂ ਆਈ ਹੈਗੀ, ਕੋਈ ਇਹਨੂੰ ਸਿਹਤ ਸੰਬੰਧੀ ਪ੍ਰੋਬਲਮ ਨਹੀਂ ਆਈ ਹੈਗੀ। ਚਾਰੇ ਥਣ ਚੱਲਦੇ ਆ, ਚਾਰੇ ਥਣ ਬਹੁਤ ਵਧੀਆ ਆ, ਠੀਕ ਆ ਜੀ। ਤੇ ਜਿੰਨੇ ਵੀ ਬੱਚੇ ਦਿੱਤੇ ਆ ਤਿੰਨ ਦੇ ਤਿੰਨ ਬਹੁਤ ਵਧੀਆ ਸਿਹਤਮੰਦ ਆਏ ਆ, ਤੇ ਹੋਰ ਕੋਈ ਇਹਨੂੰ ਸਿਹਤ ਪਰ ਸੰਬੰਧੀ ਕੋਈ ਪ੍ਰੋਬਲਮ ਨਹੀਂ। ਸੁਭਾਅ ਦੀ ਵੀ ਚੰਗੀ ਆ, ਚੋਣ ਵੇਲੇ ਵੀ ਨਹੀਂ ਮਾਰਦੀ ਤੇ ਉੱਦਾਂ ਵੀ ਕੋਈ ਪ੍ਰੋਬਲਮ ਨਹੀਂ ਕਰਦੀ। ਪੂਛ ਵਗੈਰਾ ਤੁਸੀਂ ਦੇਖ ਸਕਦੇ ਆ। ਪਸ਼ੂ ਧਨ ਦੇ ਨਾਲ ਪਿਆਰ ਕਰਨ ਵਾਲੇ ਦੋਸਤ, ਕਿਸਾਨ ਵੀਰ, ਜੇ ਕੋਈ ਲੈਣਾ ਚਾਹੁੰਦਾ ਮੱਝ ਤੇ ਉਹ ਆ ਮੱਝ ਦੇ ਲਈ ਸਰਦਾਰ ਚਮਕੌਰ ਸਿੰਘ ਹੁਣਾਂ ਨਾਲ ਸੰਪਰਕ ਕਰ ਸਕਦਾ। ਉਹਨਾਂ ਦੀ ਜਿਹੜੀ ਡਿਮਾਂਡ ਆ ਉਹ ਇੱਕ ਲੱਖ ਸੱਠ ਹਜ਼ਾਰ ਤੱਕ ਆ। ਬਾਕੀ ਜੋ ਵੀ ਤੁਸੀਂ ਉਹਨਾਂ ਨਾਲ ਗੱਲ ਕਰਨੀ ਡਾਇਰੈਕਟ ਕਰਨੀ ਆ, ਤੇ ਇਹਦੇ ਵਿੱਚ ਜੇ ਕੋਈ ਆਉਂਦਾ ਆ ਵੀਰ ਤੇ ਜੋ ਉਹਦਾ ਮਾਣ ਤਾਣ ਹੋ ਸਕਿਆ ਉਹ ਸਰਦਾਰ ਚਮਕੌਰ ਸਿੰਘ ਹੁਣੀ ਜ਼ਰੂਰ ਕਰਨਗੇ। ਸੋ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।